ਪੂਰਾ ਮੂਲ ਮੰਤਰ ਹੈ ਜੋ ਉਹ ਦਿੱਤਾ ਹੈ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਸੀਂ ਇਸ ਬਾਣੀ ਨੂੰ ਪੜ੍ਹਨਾ ਹੈ। ਆਸਾ ਰਾਗ ਦੀ ਵਾਰ ਦੀ ਬਾਣੀ ਹੈ। ਗੁਰੂ ਜੀ ਨੇ ਪੂਰਾ ਮੂਲ ਮੰਤਰ ਦਿੱਤਾ ਇਸ ਉੱਤੇ, ਤਾਂ ਕਿ ਸਾਨੂੰ ਪਰਮਾਤਮਾ ਦੇ ਗੁਣਾਂ ਦਾ ਥੋੜ੍ਹਾ ਬਹੁਤਾ ਗਿਆਨ ਆਵੇ ਤੇ ਫਿਰ ਅਸੀਂ ਇਸ ਬਾਣੀ ਨੂੰ ਪੜ੍ਹੀਏ ਤੇ ਅੰਦਰ ਪੱਕੇ ਕਰੀਏ ਇਹਨਾਂ ਗੁਣਾਂ ਨੂੰ। ਇੱਕ ਓੰਕਾਰ, ਇੱਕ ਤੋਂ ਸਭ ਕੁਝ ਪੈਦਾ ਹੋ ਰਿਹਾ ਹੈ। ਪੈਦਾ ਹੋਏ ਵਿੱਚ ਵੀ ਉਹ ਆਪ ਇੱਕ ਹੈ ਤੇ ਇੱਕ ਵਿੱਚੋਂ ਆਕਾਰ ਬਣ ਰਹੇ ਹੈ, ਮਿਟ ਰਹੇ ਹੈ। ਲਗਾਤਾਰ ਇਹ ਪ੍ਰੋਸੈਸ ਉਸ ਮਾਲਕ ਦੇ ਹੁਕਮ ਵਿੱਚ ਚੱਲ ਰਿਹਾ ਹੈ। ਇੱਕ ਸਾਰ ਹੈ, ਇਹ ਇੱਕ ਰਸ ਹੈ, ਬਗੈਰ ਸਮੇਂ ਦੇ, ਬਗੈਰ ਜਗ੍ਹਾ ਦੇ ਪ੍ਰਭਾਵ ਤੋਂ ਹੈ। ਇਹ ਪ੍ਰੋਸੈਸ ਲਗਾਤਾਰ ਚੱਲ ਰਿਹਾ ਹੈ। ਸਤ ਨਾਮ, ਨਾਮ ਦਾ ਮਤਲਬ ਹੋਂਦ। ਦੇਖੋ, ਨਾਮ ਕਿਸੇ ਚੀਜ਼ ਦਾ ਕਦੋਂ ਪੈਂਦਾ? ਜਦੋਂ ਉਸ ਦੀ ਮੌਜੂਦਗੀ ਹੁੰਦੀ ਹੈ। ਜਿਵੇਂ ਸਾਡੇ ਘਰ ਬੱਚਾ ਪੈਦਾ ਹੁੰਦਾ, ਅਸੀਂ ਗੁਰਦੁਆਰਾ ਸਾਹਿਬ ਆ ਕੇ ਉਹਦਾ ਨਾਮਕਰਨ ਕਰਦੇ ਹਾਂ। ਅਸੀਂ ਕੋਈ ਵਸਤੂ ਨਵੀਂ ਬਣਾਉਂਦੇ ਹਾਂ, ਅਸੀਂ ਉਹਦਾ ਨਾਮਕਰਨ ਕਰਦੇ ਹਾਂ। ਮਿਸਤਰੀ ਹੁਣ ਮੰਨ ਲਿਆ ਸਾਡੀ ਖੇਤੀ ਦੇ ਸੰਦ ਬਣਾ ਕੇ ਦਿੰਦੇ ਆ, ਉਹਨਾਂ ਦੇ ਅੱਡੋ ਅੱਡੀ ਗੁਣਾਤਮਕ ਨਾਮ ਸਾਨੂੰ ਦੇ ਦਿੰਦੇ ਆ। ਬਣਨ ਤੋਂ ਬਾਅਦ ਜਾਣੀ ਮੌਜੂਦਗੀ ਦਾ ਨਾਮ ਰੱਖਿਆ ਜਾਂਦਾ ਹੈ। ਤੋ ਗੁਰੂ ਜੀ ਕਹਿੰਦੇ ਸੱਤ, ਉਹਦੀ ਮੌਜੂਦਗੀ ਸੱਤ ਹੈ ਤੇ ਫਿਰ ਉਹਦਾ ਨਾਮ ਵੀ ਸੱਤ ਹੈ, ਕਿਉਂਕਿ ਜਦੋਂ ਮੌਜੂਦਗੀ ਉਹਦੀ 24 ਘੰਟੇ ਹੈ, ਹਰ ਸਮੇਂ ਹੈ, ਜੁਗਾਂ ਜੁਗੰਤਰਾਂ ਤੋਂ ਹੈ, ਇੱਕ ਰਸ ਹੈ, ਸੱਚੀ ਹੈ, ਹਮੇਸ਼ਾ ਰਹਿਣ ਵਾਲੀ ਹੈ, ਤੇ ਉਹਦੀ ਹੋਂਦ ਵੀ ਫਿਰ ਸੱਚ ਹੈ, ਤੇ ਸੱਚੀ ਹੋਂਦ ਦਾ ਜਿਹੜਾ ਨਾਮ ਹੈ ਫਿਰ ਉਹ ਵੀ ਸੱਚ ਹੈ। ਕਰਤਾ ਪੁਰਖ। ਹੁਣ ਦੇਖੋ, ਪਰਮਪਿਤਾ ਪਰਮਾਤਮਾ ਸ਼ਕਤੀ ਹੈ, ਪਰਮ ਸ਼ਕਤੀ ਹੈ। ਪਰਮ ਸ਼ਕਤੀ ਸਭ ਕੁਝ ਬਣਾ ਰਹੀ ਹੈ, ਉਹ ਕਰਤਾ ਹੈ। ਬਣਾ ਕੇ ਇਹ ਨਹੀਂ ਵੀ ਉਹ ਆਪਣੇ ਤੋਂ ਬਾਹਰ ਕੁਝ ਬਣਾ ਰਹੀ ਹੈ, ਆਪਣੇ ਵਿੱਚ ਸਭ ਕੁਝ ਬਣਾ ਰਹੀ ਹੈ। ਇਸ ਕਰਕੇ ਉਸ ਬਣੇ ਹੋਏ ਆਕਾਰ ਦੇ ਵਿੱਚ ਉਹ ਆਪ ਰਮੀ ਹੋਈ ਹੈ। ਪਰਮਾਤਮਾ ਰਮਿਆ ਹੋਇਆ ਹੈ। ਪੁਰਖ ਦਾ ਮਤਲਬ ਹੁੰਦਾ ਸੰਸਕ੍ਰਿਤ ਤੋਂ ਆਇਆ ਸ਼ਬਦ, ਲੇਟਿਆ ਹੋਇਆ, ਸਮਾਇਆ ਹੋਇਆ, ਸਰਵ ਵਿਆਪਕ। ਉਹ ਪਰਮਾਤਮਾ ਕਰਤਾ ਵੀ ਹੈ, ਆਪਣੇ ਵਿੱਚੋਂ ਇਸ ਆਕਾਰ ਨੂੰ ਬਣਾ ਵੀ ਰਿਹਾ ਤੇ ਇਸ ਆਕਾਰ ਵਿੱਚ ਰਹਿ ਵੀ ਰਿਹਾ, ਸਾਰੇ ਆਕਾਰ ਵਿੱਚ। ਇਹ ਨਿਰਜੀਵ ਸਰਜੀਵ ਦੀ ਗੱਲ ਨਹੀਂ ਹੈ, ਟੋਟਲ ਆਕਾਰ।
ਨਿਰਭਉ, ਦੇਖੋ ਪਰਮ ਸ਼ਕਤੀ ਹੈ, ਪਰਮ ਸ਼ਕਤੀ ਨੂੰ ਕਿਸੇ ਦਾ ਡਰ ਕੀ ਹੋਣਾ, ਉਹਨੂੰ ਕੋਈ ਡਰ ਨਹੀਂ ਕਿਸੇ ਦਾ। ਨਿਰਵੈਰ, ਉਹਦੇ ਬਰਾਬਰ ਦੀ ਸ਼ਕਤੀ ਨਹੀਂ, ਉਹਦਾ ਕੋਈ ਸ਼ਰੀਕ ਹੀ ਨਹੀਂ ਹੈ, ਤੇ ਉਹਨੂੰ ਫਿਰ ਵੈਰ ਕਿਹਦੇ ਨਾਲ ਹੋਣਾ? ਇਹਦੇ ਪੋਜ਼ੀਟਿਵ ਅਰਥ ਲਈਏ, ਉਹ ਦਿਆਲੂ ਹੈ, ਕਿਰਪਾਲੂ ਹੈ, ਮਿਹਰਬਾਨ ਹੈ। ਉਸ ਮਾਲਕ ਨੇ ਆਪਣੀ ਮਿਹਰ ਕੀਤੀ। ਧੌਲ ਧਰਮ ਦਇਆ ਕਾ ਪੂਤ, ਉਹਦੀ ਕਿਰਪਾ, ਉਹਨੇ ਆਪਣਾ ਇੱਕ ਸਿਸਟਮ ਬਣਾਇਆ, ਉਸ ਸਿਸਟਮ ਵਿੱਚ ਅਸੀਂ ਬਣ ਰਹੇ ਹਾਂ ਤੇ ਮਿਟ ਰਹੇ ਹਾਂ। ਇਹ ਉਹਦੀ ਕਿਰਪਾ ਹੈ, ਉਹ ਸਾਡੇ ਉੱਤੇ ਦਿਆਲੂ ਹੈ, ਵੈਰੀ ਨਹੀਂ ਹੈਗਾ ਸਾਡਾ, ਨਿਰਵੈਰ ਹੈ। ਐ ਕਾਲ ਮੂਰਤ, ਕਾਲ ਕਹਿੰਦੇ ਆ ਸਮੇਂ ਨੂੰ। ਇੱਥੇ ਕਾਲ ਦਾ ਅਖਰੀ ਅਰਥ ਮੌਤ ਨਹੀਂ ਲੈਣਾ, ਕਾਲ ਦਾ ਮਤਲਬ ਹੈ ਸਮਾਂ। ਐ ਕਾਲ ਯਾਨੀ ਮੂਰਤ ਹਸਤੀ, ਮਾਲਕ ਦੀ ਜਿਹੜੀ ਹਸਤੀ ਹੈ, ਸ਼ਕਤੀ ਹੈ, ਉਹਦੇ ਉੱਤੇ ਸਮੇਂ ਦਾ ਪ੍ਰਭਾਵ ਨਹੀਂ ਪੈਂਦਾ। ਇਹ ਨਹੀਂ ਵੀ ਉਹ ਅੱਜ ਸਵੇਰੇ ਜ਼ਿਆਦੇ ਜ਼ੋਰ ਵਿੱਚ ਹੈ, ਸ਼ਾਮ ਨੂੰ ਘੱਟ ਜ਼ੋਰ ਵਿੱਚ ਹੈ, ਦੁਪਹਿਰੇ ਹੈ ਨਹੀਂ। ਹਰ ਖਿਣ, ਹਰ ਸਮੇਂ, ਹਰ ਟਾਈਮ ਉਹ ਸਾਡੇ ਨਾਲ ਹੈ। ਅਸੀਂ ਉਹਦੇ ਵਿੱਚ ਹਾਂ, ਉਹ ਸਾਡੇ ਵਿੱਚ। ਇੱਕ ਰਸ ਹੈ, ਲਗਾਤਾਰ ਹੈ, ਕਾਲ ਦੇ ਅਧੀਨ ਨਹੀਂ ਹੈ। ਅਸੀਂ ਕਾਲ ਦੇ ਅਧੀਨ ਹਾਂ, ਅਸੀਂ ਆਕਾਰ ਬਣੇ ਹਾਂ, ਆਕਾਰ ਮਿਟਾਂਗੇ ਕਾਲ ਦੇ ਸਮੇਂ ਦੇ ਮੁਤਾਬਕ, ਪਰ ਉਹ ਨਹੀਂ, ਉਹ ਹਮੇਸ਼ਾ ਰਹਿਣ ਵਾਲੀ ਹੈ ਹਸਤੀ ਮੂਰਤ। ਐ ਜੂਨੀ, ਜਦੋਂ ਪੁਰਾਤਨ ਸਿਸਟਮਾਂ ਵਿੱਚ ਮੰਨਿਆ ਜਾਂਦਾ ਸੀ ਕਿ ਜਦੋਂ ਪਰਮਾਤਮਾ ਧਰਤੀ ਦੇ ਉੱਤੇ ਪਾਪ ਵੱਧਦੇ ਹੈ ਤੇ ਪਰਮਾਤਮਾ ਅਵਤਾਰ ਲੈਂਦਾ ਹੈ, ਗੁਰੂ ਜੀ ਕਹਿੰਦੇ ਨਹੀਂ, ਉਹ ਐ ਜੂਨੀ ਹੈ, ਉਹ ਜੂਨਾਂ ਵਿੱਚ ਨਹੀਂ ਆਉਂਦਾ। ਸੋ ਮੁਖ ਜਲੋ ਜੋ ਕਹਿ ਠਾਕਰ ਜੋਨੀ, ਨਹੀਂ ਆਉਂਦਾ। ਐ ਜੂਨੀ ਹੈ, ਉਹ ਜੂਨਾਂ ਵਿੱਚ ਨਹੀਂ ਆਉਂਦਾ, ਉਹ ਆਪਣੇ ਆਪ ਵਿੱਚ ਪ੍ਰਕਾਸ਼ਮਾਨ ਹੈ। ਅਗਲੀ ਗੱਲ ਕਹਿ ਦਿੰਦੇ ਗੁਰੂ ਜੀ ਨਾਲ ਦੀ ਨਾਲ ਹੀ, ਐ ਜੂਨੀ ਸੈਭੰ, ਸੈਭੰ ਆਪਣੇ ਆਪ ਵਿੱਚ ਸਵੈੰਭੂ, ਆਪਣੇ ਆਪ ਵਿੱਚ ਪ੍ਰਕਾਸ਼ਮਾਨ ਹੈ, ਉਹਨੂੰ ਕੋਈ ਬਣਾਉਣ ਵਾਲਾ ਨਹੀਂ ਹੈ। ਇਸ ਕਰਕੇ ਜੂਨੀਆਂ ਵਿੱਚ ਉਹਨੇ ਕੀ ਆਉਣਾ ਹੈ? ਗੁਰ ਪ੍ਰਸਾਦ। ਇਹ ਸਾਰੀ ਗੱਲ ਦੀ ਸਮਝ ਗੁਰੂ ਦੀ ਕਿਰਪਾ ਨਾਲ ਆਈ। ਹੁਣ ਇਹ ਸਾਰੇ ਗੁਣਾਤਮਕ ਸ਼ਬਦ ਨੇ, ਆਪਾਂ ਜਦੋਂ ਪੜ੍ਹਾਂਗੇ ਉਹ ਮਾਲਕ ਇੱਕ ਹੈ, ਅਸੀਂ ਵੀ ਆਪਣੇ ਆਪ ਨੂੰ ਇਕਾਗਰ ਚਿੱਤ ਕਰਨ ਦੀ ਕੋਸ਼ਿਸ਼ ਕਰੀਏ। ਆਕਾਰ ਉਹਦੇ ਵਿੱਚੋਂ ਬਣਿਆ, ਆਕਾਰ ਨੇ ਮਿਟ ਜਾਣਾ ਹੈ। ਇਸ ਕਰਕੇ ਅਸੀਂ ਮਾਇਆਵੀ ਪਦਾਰਥਾਂ ਨਾਲ ਵੱਧ ਨਾ ਜੁੜੀਏ, ਬਹੁਤੇ ਖਚਤ ਨਾ ਹੋਈਏ ਇਹਨਾਂ ਵਿੱਚ, ਆਪਣੇ ਆਪ ਨੂੰ ਬਚਾ ਕੇ ਰੱਖੀਏ। ਕਾਰ ਦਾ ਮਤਲਬ ਉਹ ਇੱਕ ਰਸ ਹੈ ਤੇ ਸਾਡਾ ਜੀਵਨ ਵੀ ਇੱਕ ਰਸ ਹੋਣਾ ਚਾਹੀਦਾ। ਸਤਨਾਮ, ਉਹਦੀ ਹਸਤੀ ਹਮੇਸ਼ਾ ਰਹਿਣ ਵਾਲੀ ਹੈ, ਇਹਦਾ ਮਤਲਬ ਅਸੀਂ ਵੀ ਕਦੇ ਮਿਟਣ ਵਾਲੇ ਨਹੀਂ ਹਾਂ।
ਅਸੀਂ ਵੀ ਉਸ ਵਿੱਚ ਬਣੇ ਹਾਂ, ਉਸ ਵਿੱਚ ਮਿਟ ਰਹੇ ਹਾਂ, ਅਸੀਂ ਕਿਤੇ ਗਾਇਬ ਨਹੀਂ ਹੋ ਰਹੇ। ਸਿਰਫ ਆਕਾਰ ਨਿਰੰਕਾਰ, ਨਿਰੰਕਾਰ ਤੋਂ ਆਕਾਰ, ਸ਼ਕਤੀ ਤੋਂ ਮੈਟਰ, ਮੈਟਰ ਤੋਂ ਸ਼ਕਤੀ ਲਗਾਤਾਰ ਚੱਲ ਰਿਹਾ। ਉਹ ਗੁਣ ਸਾਡੇ ਅੰਦਰ ਆਉਣਾ ਚਾਹੀਦਾ ਹੈ। ਕਿਉਂ? ਕਿਉਂਕਿ ਸਾਨੂੰ ਜਿਹੜੀ ਚਿੰਤਾ, ਫਿਕਰ, ਸਮੇਂ ਦਾ ਫਿਕਰ, ਆਹ ਜੀਵਨ ਇਸ ਤਰ੍ਹਾਂ ਹੈ, ਅੱਗੇ ਨਰਕ ਹੈ, ਅੱਗੇ ਸੁਰਗ ਹੈ, ਇਹਨਾਂ ਸਾਰੀਆਂ ਚੀਜ਼ਾਂ ਤੋਂ ਸਾਡਾ ਖਹਿੜਾ ਛੁੱਟੇਗਾ। ਕਰਤਾ ਹੈ ਉਹ, ਜੇ ਉਹ ਕਰਤਾ ਸਾਡੇ ਵਿੱਚ ਹੈ ਤੇ ਸਾਨੂੰ ਵੀ ਕਿਰਤ ਕਰਨੀ ਚਾਹੀਦੀ ਹੈ, ਕੁਝ ਸਾਨੂੰ ਵੀ ਉਪਾਰਜਨਾ ਕਰਨੀ ਚਾਹੀਦੀ ਹੈ। ਉਹ ਨਿਰਭਉ ਹੈ ਤੇ ਸਾਨੂੰ ਵੀ ਨਿਰਭਉ ਬਣਨਾ ਚਾਹੀਦਾ। ਅਸੀਂ ਕਿਉਂ ਡਰੀਏ ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ? ਅਸੀਂ ਮੱਸਿਆ, ਸੰਗਰਾਂਦ, ਫਲਾਂ ਧਿਮਕਾ, ਜੋ ਵੀ ਵਹਿਮ ਭਰਮ ਨੇ ਸਾਡੇ, ਉਹਨਾਂ ਤੇ ਕਿਉਂ ਡਰੀਏ ਅਸੀਂ? ਕੀ ਡਰਨ ਦੀ ਲੋੜ ਹੈ ਸਾਨੂੰ? ਨਿਰਵੈਰ, ਉਹ ਅਕਾਲ ਪੁਰਖ ਨੂੰ ਕਿਸੇ ਨਾਲ ਵੈਰ ਨਹੀਂ ਤੇ ਸਾਨੂੰ ਕਿਉਂ ਹੋਣਾ ਚਾਹੀਦਾ? ਪਰ ਅਸੀਂ ਤੇ ਹੱਦਾਂ ਬੰਨਿਆਂ ਦੇ ਵੈਰ ਪਾਏ ਹੋਏ ਆ, ਇੱਕ ਮੁਲਕ ਦੂਜੇ ਮੁਲਕ ਦੇ ਜੀਵਾਂ ਨੂੰ ਮਾਰ ਰਿਹਾ। ਦੇਖੋ ਫਰਕ ਕੀ ਹੈ, ਸੀਮਾ ਕਿਹਨੇ ਖਿੱਚੀ ਹੈ? ਉਹ ਧਰਤੀ ਦੇ ਉੱਤੇ ਲਾਈਨ ਕਿਹਨੇ ਵਾਹੀ ਹੈ? ਅਸੀਂ ਲੋਕਾਂ ਨੇ ਵਾਹੀ ਹੈ। ਇੱਕ ਮੁਲਕ ਦੂਜੇ ਮੁਲਕ ਨਾਲ ਲੜ ਰਿਹਾ, ਇੱਕ ਘਰ ਦੂਜੇ ਨਾਲ ਲੜ ਰਿਹਾ, ਇੱਕ ਪਿੰਡ ਦੂਜੇ ਪਿੰਡ ਨਾਲ ਲੜ ਰਿਹਾ, ਇੱਕ ਬੰਦਾ ਦੂਜੇ ਨਾਲ ਲੜ ਰਿਹਾ। ਤੇ ਅਸੀਂ ਰੋਜ਼ ਪੜ੍ਹਦੇ ਹਾਂ ਨਿਰਵੈਰ, ਮੂਲ ਮੰਤਰ ਦਾ ਜਾਪ ਕਰਦੇ ਹਾਂ, ਆਉਂਦਾ ਨਿਰਵੈਰ, ਪਰ ਸਾਡੇ ਅੰਦਰ ਵੈਰ ਪਏ ਨੇ। ਸੋ ਗੁਣਾਤਮਕ ਨਾਮ ਨੂੰ ਅਸੀਂ ਜਪੀਏ। ਅਕਾਲ ਮੂਰਤ, ਕਾਲ ਦੇ ਅਧੀਨ ਨਹੀਂ ਹੈ ਉਹ ਹਸਤੀ, ਤੇ ਉਹ ਸਾਨੂੰ ਚਲਾ ਰਹੀ ਹੈ, ਫਿਰ ਸਾਨੂੰ ਕਾਹਦੀ ਫਿਕਰ? ਅਸੀਂ ਵੀ ਆਪਣੇ ਆਪ ਨੂੰ ਅਕਾਲ ਸਮਝੀਏ। ਐ ਜੂਨੀ, ਉਹ ਜੂਨਾਂ ਵਿੱਚ ਨਹੀਂ ਆਉਂਦਾ, ਫਿਰ ਅਸੀਂ ਜੂਨਾਂ ਕਿਉਂ ਭੁਗਤੀ ਜਾਂਦੇ ਹਾਂ ਬੈਠੇ ਬੈਠੇ? ਅਸੀਂ ਜਿਉਂਦੇ ਜਿਉਂ ਹੀ ਕਿਉਂ ਜੂਨਾਂ ਵਿੱਚ ਪਏ ਹੋਏ ਹਾਂ? ਅਕਾਲ ਪੁਰਖ ਵਾਹਿਗੁਰੂ ਸ਼ਕਤੀ ਸਭ ਕੁਝ ਕਰ ਰਹੀ ਹੈ, ਤੇ ਫਿਰ ਅਸੀਂ ਜੂਨਾਂ ਕਿਉਂ ਭੁਗਤ ਰਹੇ ਹਾਂ, ਬੈਠੇ ਭੁਗਤ ਰਹੇ ਹਾਂ? ਕਦੇ ਲਾਲਚ ਵਸ ਕੁੱਤਾ ਬਣ ਜਾਂਦੇ ਹਾਂ, ਕਦੇ ਦੂਜੇ ਦੇ ਡੰਗ ਮਾਰਦੇ ਹਾਂ ਸੱਪ ਬਣ ਜਾਂਦੇ ਹਾਂ, ਕਦੇ ਦੂਜੇ ਦਾ ਹੱਕ ਖੋਹਣ ਚਲੇ ਜਾਂਦੇ ਹਾਂ, ਬਘਿਆੜ ਬਣ ਜਾਂਦੇ ਹਾਂ, ਕਦੇ ਡਰ ਜਾਂਦੇ ਹਾਂ, ਗਿੱਦੜ ਬਣ ਜਾਂਦੇ ਹਾਂ। ਹਰ ਟਾਈਮ ਹੀ ਅਸੀਂ ਜੂਨਾਂ ਭੁਗਤੀ ਜਾ ਰਹੇ ਹਾਂ। ਸੈਭੰ ਆਪਣੇ ਆਪ ਵਿੱਚ ਪ੍ਰਕਾਸ਼ਮਾਨ ਹੈ, ਸਾਡੇ ਵਿੱਚ ਵੀ ਆਪਣੇ ਆਪ ਪ੍ਰਕਾਸ਼ਮਾਨ ਜੀਵ ਹੋ ਰਿਹਾ ਤੇ ਮਰ ਰਿਹਾ। ਪਤਾ ਨਹੀਂ ਕਿੰਨੇ ਕੁ ਸੈੱਲ ਰੋਜ਼ ਬਣਦੇ ਆ, ਕਿੰਨੇ ਕੁ ਸੈੱਲ ਰੋਜ਼ ਖਤਮ ਹੋ ਰਹੇ ਆ। ਲਗਾਤਾਰ ਇਹ ਪ੍ਰੋਸੈਸ ਸਾਰੇ ਸਿਸਟਮ ਦੇ ਵਿੱਚ ਚੱਲ ਰਿਹਾ ਹੈ। ਫਿਰ ਸਾਨੂੰ ਚਿੰਤਾ ਕਰਨ ਦੀ ਕੀ ਲੋੜ ਹੈ? ਗੁਰ ਪ੍ਰਸਾਦ ਇਹ ਸਾਰੀਆਂ ਗੱਲਾਂ ਦੀ ਸਮਝ ਪਏਗੀ ਗੁਰੂ ਦੀ ਕਿਰਪਾ ਨਾਲ। ਸੋ ਹੁਣ ਜਦੋਂ ਇਸ ਬਾਣੀ ਨੂੰ ਸ਼ੁਰੂ ਕਰਾਂਗੇ ਨਾ ਗੁਰੂ ਜੀ, ਪਹਿਲਾਂ ਗੁਰੂ ਦੀ ਗੱਲ ਹੀ ਕਰਨਗੇ ਕਿ ਗੁਰੂ ਹੀ ਸਭ ਕੁਝ ਹੈ ਸਾਡੇ ਵਾਸਤੇ। ਜਪਜੀ ਸਾਹਿਬ ਵਿੱਚੋਂ ਆਪਾਂ ਪੜ੍ਹ ਕੇ ਆਈਏ, ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ, ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ। ਸਾਡੇ ਵਾਸਤੇ ਕੇਵਲ ਤੇ ਕੇਵਲ ਗੁਰੂ ਹੈ, ਸਭ ਕੁਝ ਹੀ ਸਾਡੇ ਵਾਸਤੇ ਗੁਰੂ ਹੈ। ਅਸੀਂ ਗੁਰੂ ਤੋਂ ਗਿਆਨ ਲੈਣਾ ਹੈ। ਜਦੋਂ ਅਸੀਂ ਗੁਰੂ ਤੋਂ ਗਿਆਨ ਲਵਾਂਗੇ, ਅਸੀਂ ਪਰਮਾਤਮਾ ਨੂੰ ਪਾ ਲਵਾਂਗੇ। ਗਿਆਨ ਗੁਰੂ ਦਾ ਪਰਮਾਤਮਾ ਦਾ ਰਸਤਾ ਬਣ ਜਾਏਗਾ, ਲੱਭ ਜਾਏਗਾ।
ਲੱਭਣ ਨੂੰ ਪਰਮਾਤਮਾ ਗਵਾਚਿਆ ਨਹੀਂ, ਉਹ ਤੇ ਇੱਕ ਉਹ ਹੈ, ਬਸ ਅਸੀਂ ਗਵਾਚੇ ਹੋਏ ਹਾਂ, ਅਸੀਂ ਭੁੱਲੇ ਹੋਏ ਹਾਂ, ਸਾਡੀ ਸਮਝ ਵਿੱਚ ਪੈ ਜਾਏਗਾ। ਸੋ ਆਓ ਇਸ ਬਾਣੀ ਦਾ ਜੋ ਹੈਡਿੰਗ ਹੈ ਆਪਾਂ ਉਹਨੂੰ ਪੜ੍ਹੀਏ। ਆਸਾ ਮਹੱਲਾ ਪਹਿਲਾ, ਬਾਰ ਸ਼ਲੋਕਾਂ ਨਾਲ ਸ਼ਲੋਕ ਪੀ ਮਹੱਲੇ ਪਹਿਲੇ ਕੇ ਲਿਖੇ ਟੁੰਡੇ ਅਸਰਾਜੇ ਕੀ ਧੁਨੀ। ਟੁੰਡਾ ਅਸਰਾਜੇ ਦੀ ਧੁਨੀ। ਜਿਸ ਤਰ੍ਹਾਂ ਅਸੀਂ 12 ਮਾਹ ਪੜ੍ਹਦੇ ਹਾਂ ਤੇ ਅਸੀਂ ਕਹਿੰਦੇ ਹਾਂ ਜੀ ਸੰਗਰਾਂਦ 12 ਮਾਹ ਤਾਂ ਲਿਖਿਆ ਵੀ ਸੰਗਰਾਂਦ ਮਨਾਉਣੀ ਹੈ। ਨਹੀਂ ਭਾਈ, ਉਹ ਇੱਕ ਧੁਨ ਵਰਤੀ ਹੈ ਗੁਰੂ ਜੀ ਨੇ 12 ਮਾਹਾਂ ਦੀ, ਤੇ 12 ਮਾਹਾਂ ਉਸ ਬਾਣੀ ਦਾ ਹੈਡਿੰਗ ਲਿਖ ਦਿੱਤਾ। ਇਸ ਤਰ੍ਹਾਂ ਹੀ ਇਸ ਬਾਰ ਦਾ ਹੈਡਿੰਗ ਹੈ ਟੁੰਡੇ ਅਸਰਾਜੇ ਕੀ ਧੁਨੀ। ਟੁੰਡਾ ਅਸਰਾਜਾ ਪਹਿਲਾਂ ਇੱਕ ਬਾਰ ਗਾਈ ਜਾਂਦੀ ਸੀ। ਪਹਿਲਾਂ ਤਾਂ ਬਾਰ ਦਾ ਮਤਲਬ ਸਮਝੀਏ ਆਪਾਂ। ਬਾਰ ਦਾ ਮਤਲਬ ਹੈ ਸੂਰਮ ਗਤੀ ਦੀਆਂ 12 ਗਾਉਣੀਆਂ, ਯਾਨੀ ਜਿਹੜੇ ਚੰਗੇ ਕੰਮ ਕਰਦੇ ਆ ਸਮਾਜ ਵਿੱਚ, ਜਿੱਤਾਂ ਪ੍ਰਾਪਤ ਕਰਦੇ ਆ, ਉਹਨਾਂ ਦੀਆਂ 12 ਗਾਉਣੀਆਂ, ਯਾਨੀ ਉਹਨਾਂ ਦੇ ਸੋਹਲੇ ਗਾਉਣੇ। ਤੇ ਉਹ ਕਿਸੇ ਇਹ ਟੁੰਡੇ ਅਸਰਾਜੇ ਦੇ ਗਾਏ ਜਾ ਰਹੇ ਸੀ, ਗੁਰੂ ਜੀ ਨੇ ਉਸੇ ਧੁਨ ਨੂੰ ਲੈ ਕੇ ਇਹ ਜਿਹੜੀ ਹੈ ਇਹ ਬਾਰ ਲਿਖੀ ਹੈ ਆਸਾ ਰਾਗ ਦੀ। ਰਾਗ ਆਸਾ ਵਿੱਚ ਹੈ, ਬਾਰ ਹੈ। ਤੇ ਦੂਜੀ ਗੱਲ ਜੀ ਕਹਿੰਦੇ ਸ਼ਲੋਕ ਮਹੱਲੇ ਪਹਿਲੇ ਕੇ, ਯਾਨੀ ਆਮ ਬਾਰਾਂ ਦੇ ਵਿੱਚ ਪੌੜੀਆਂ ਨੇ ਜਿਹੜੀਆਂ ਇੱਕ ਗੁਰੂ ਦੀਆਂ ਹੁੰਦੀਆਂ, ਸ਼ਲੋਕ ਰਲਵੇਂ ਹੁੰਦੇ ਆ, ਵਿੱਚ ਕਬੀਰ ਸਾਹਿਬ ਜੀ ਦੇ ਸ਼ਲੋਕ ਵੀ ਹੁੰਦੇ ਆ। ਪਰ ਇਸ ਵਾਰ ਦੀ ਸ਼ਰਤ ਇਹ ਹੈ ਕਿ ਇਹਦੇ ਵਿੱਚ ਸ਼ਲੋਕ ਵੀ ਪਹਿਲੇ ਪਾਤਸ਼ਾਹ ਜੀ ਦੇ ਹੈ। ਇਹ ਇਸ ਹੈਡਿੰਗ ਦਾ ਸਪਸ਼ਟੀਕਰਨ ਹੈ, ਸਮਝਣ ਦੀ ਲੋੜ ਹੈ, ਆਪਾਂ ਇਹਨੂੰ ਸਮਝੀਏ ਤਾਂ ਕਿ ਸਾਨੂੰ ਹੁਣ ਸਮਝ ਪੈ ਗਈ ਵੀ ਇੱਥੇ ਟੋਟਲ ਜਿਹੜੇ ਆਉਣਗੇ ਨਾ ਸ਼ਲੋਕ, ਉਹ ਵੀ ਗੁਰੂ ਸਾਹਿਬ ਪਹਿਲੇ ਪਾਤਸ਼ਾਹ ਜੀ ਦੇ ਆਉਣਗੇ। ਸ਼ਲੋਕ ਮਹੱਲਾ ਪਹਿਲਾ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ। ਦੇਖੋ, ਦਿਹਾੜੀ ਮਤਲਬ ਦਿਨ, ਸਦ ਹਮੇਸ਼ਾ, ਵਾਰ ਹਰੇਕ ਦਿਨ, ਮੈਂ ਆਪਣੇ ਗੁਰੂ ਤੋਂ ਹਰ ਸਮੇਂ, ਹਰ ਜਗ੍ਹਾ, ਹਰ ਦਿਨ, ਹਰ ਰੋਜ਼ ਬਲਿਹਾਰੇ ਜਾਂਦਾ। ਹੁਣ ਸਮਝੋ ਇਸ ਗੱਲ ਨੂੰ। ਅਸੀਂ ਕੀ ਕਰਦੇ ਹਾਂ? ਅਸੀਂ ਕਹਿੰਦੇ ਹਾਂ ਜੀ ਸੰਗਰਾਂਦ ਵਾਲੇ ਦਿਨ ਗੁਰਦੁਆਰੇ ਆਉਣਾ, ਬਾਕੀ ਦੇਖਾਂਗੇ ਫਿਰ। ਗੁਰੂ ਜੀ ਕੀ ਕਹਿ ਰਹੇ ਆ? ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ। ਹਮੇਸ਼ਾ ਗੁਰੂ ਨਾਲ ਜੁੜੇ ਰਹੀਏ। ਹੁਣ ਸਾਡੇ ਗੁਰੂ ਨੇ ਸ਼ਬਦ ਗੁਰੂ। ਹੁਣ ਕਈ ਬੰਦੇ ਸਵਾਲ ਪੈਦਾ ਕਰਦੇ ਨੇ, ਕਹਿੰਦੇ ਜੀ ਫਿਰ ਕੰਮ ਕੌਣ ਕਰੇਗਾ ਸਾਡਾ ਜੇ ਅਸੀਂ ਇੱਥੇ ਹੀ ਬੈਠੇ ਰਹੇ? ਵੀ ਸਾਡੇ ਗੁਰੂ ਜੀ ਤੇ ਸ਼ਬਦ ਗੁਰੂ ਨੇ ਨਾ, ਤੁਸੀਂ ਗਿਆਨ ਲੈ ਜਾਓ। ਹੁਣ ਤੁਸੀਂ ਇੱਕ ਸ਼ਬਦ ਪੜ੍ਹ ਕੇ ਜਾਓ, ਇੱਕ ਸ਼ਬਦ ਸੁਣ ਕੇ ਜਾਓ, ਗਿਆਨ ਤੁਹਾਡੇ ਅੰਦਰ ਵਸ ਗਿਆ, ਉਹਨੂੰ 24 ਘੰਟੇ ਆਪਣੇ ਨਾਲ ਰੱਖੋ ਤੇ ਕੰਮ ਆਪਣੇ ਕਰਦੇ ਰਹੋ। ਗੁਰੂ ਜੀ ਕਦੋਂ ਹਟਾਉਂਦੇ ਆ? ਗੁਰੂ ਜੀ ਕਿਤੇ ਕੰਮ ਤਾਂ ਕਹਿੰਦੇ ਕਿਰਤ ਤਾਂ ਪਹਿਲਾ ਕੰਮ ਹੈ। ਗੁਰੂ ਜੀ ਕਹਿੰਦੇ ਕਿਰਤ ਕਰੋ।
ਇਸ ਕਰਕੇ ਗੁਰੂ ਜੀ ਸਾਨੂੰ ਕਿਰਤ ਤੋਂ ਮਨਾ ਨਹੀਂ ਕਰ ਰਹੇ, ਵਿਹਲੜ ਨਹੀਂ ਬਣਾ ਰਹੇ। 24 ਘੰਟੇ ਗੁਰੂ ਦੀ ਬਾਣੀ ਨੂੰ ਆਪਣੇ ਚੇਤੇ ਵਿੱਚ ਰੱਖੋ, ਬਲਿਹਾਰੇ ਜਾਓ। ਕਿਉਂ ਕਿਉਂ ਜਾਈਏ ਗੁਰੂ ਜੀ? ਫਾਇਦਾ, ਕਿਉਂਕਿ ਅਸੀਂ ਸਵਾਰਥੀ ਹਾਂ, ਸਾਡਾ ਫਾਇਦਾ ਹੋਣਾ ਚਾਹੀਦਾ। ਗੁਰੂ ਜੀ ਕਹਿੰਦੇ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਦੇਖੋ, ਇਨਸਾਨ ਦੇ ਅੰਦਰ ਇੱਕ ਤਾਕਤ ਹੈ, ਉਹ ਆਪਣੇ ਤੋਂ ਪਿੱਛੇ ਵੀ ਜਾ ਸਕਦਾ, ਨਿਮਾਣ ਵੱਲ ਪਸ਼ੂ ਬਣ ਸਕਦਾ, ਜੇ ਉਹ ਚਾਹਵੇ ਤੇ ਦੇਵਤਾ ਬਣ ਸਕਦਾ, ਅੱਗੇ ਵਧ ਸਕਦਾ, ਆਪਣੇ ਜੀਵਨ ਨੂੰ ਉੱਚਾ ਤੇ ਸੁੱਚਾ ਕਰ ਸਕਦਾ। ਗੁਰੂ ਜੀ ਕਹਿੰਦੇ ਗੁਰੂ ਦੀ ਬਾਣੀ ਬੰਦੇ ਤੋਂ, ਇਨਸਾਨ ਤੋਂ ਦੇਵਤਾ ਬਣਾ ਦਿੰਦੀ ਹੈ ਤੇ ਬਣਾਉਣ ਲੱਗੇ ਟਾਈਮ ਵੀ ਨਹੀਂ ਲੱਗਦਾ। ਇਹ ਵੀ ਦੇਖੋ, ਕਰਤ ਨਾ ਲਾਗੀ ਵਾਰ, ਤੇ ਇਸ ਬਣਾਉਣ ਤੇ ਟਾਈਮ ਵੀ ਨਹੀਂ ਲੱਗਦਾ। ਹੁਣ ਇਹਨੂੰ ਸਮਝੋ, ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਾਂਗੇ ਤੇ ਸਮਝਾਂਗੇ ਨਾ, ਆਪਣੇ ਜੀਵਨ ਵਿੱਚ ਲਾਗੂ ਕਰਾਂਗੇ, ਫਿਰ ਟਾਈਮ ਨਹੀਂ ਲੱਗਦਾ ਬਦਲਦੇ। ਇੱਕ ਵਾਰ ਹੀ ਵਾਹਿਗੁਰੂ ਕਿਹਾ ਬੰਦਾ ਬਦਲ ਜਾਏਗਾ, ਕਿਉਂਕਿ ਸੱਚ ਨਾਲ ਜੁੜ ਗਿਆ। ਮਹਲਾ ਦੂਜਾ। ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ। ਗੁਰੂ ਜੀ ਕਹਿੰਦੇ ਜੇ 100 ਚੰਦਰਮਾ ਚੜ੍ਹ ਜਾਣ ਤੇ ਹਜ਼ਾਰਾਂ ਸੂਰਜ ਹੋ ਜਾਣ, ਦੇਖੋ ਫਿਰ ਕਿੰਨੀ ਰੋਸ਼ਨੀ ਹੋ ਜਾਏਗੀ। ਆ ਹੁਣ ਸੂਰਜ ਚੜ੍ਹਿਆ ਨਾ, ਜਿੱਥੇ ਛਾਂ ਪੈਂਦੀ ਹੈ ਉੱਥੇ ਵੀ ਰੋਸ਼ਨੀ ਹੈ। ਦੇਖੋ ਇੰਨੀ ਰੋਸ਼ਨੀ ਹੈ ਸੂਰਜ ਦੀ, ਇੰਨੀ ਤਾਕਤ ਐਨਰਜੀ ਸੂਰਜ ਤੋਂ ਆ ਰਹੀ ਹੈ, ਪਤਾ ਨਹੀਂ ਉਹਦੇ ਨਾਲ ਕਿੰਨੇ ਧਰਤੀ ਦੇ ਸਿਸਟਮ ਚੱਲੀ ਜਾ ਰਹੇ ਆ। ਜਿੰਨੀ ਅਨਾਜ ਬਨਸਪਤੀ ਪੈਦਾ ਹੋ ਰਹੀ ਹੈ, ਜਿੰਨੇ ਸਾਡੇ ਸਰੀਰ ਦੀਆਂ ਪ੍ਰਕਿਰਿਆਵਾਂ ਨੇ, ਉਹ ਸੂਰਜ ਦੀ ਤਾਕਤ ਨਾਲ ਚੱਲ ਰਹੀਆਂ ਨੇ। ਸੂਰਜ ਦੀ ਸ਼ਕਤੀ ਉਹਦੇ ਵਿੱਚ ਵਰਤ ਰਹੀ ਹੈ, ਕਿਉਂਕਿ ਸ਼ਕਤੀ ਇੱਕੋ ਹੀ ਹੈ ਨਾ, ਉਹ ਸੂਰਜ ਰਾਹੀਂ ਸਾਡੇ ਤੇ ਵਰਤ ਰਹੀ ਹੈ। ਇੰਨੇ ਗੁਰੂ ਜੀ ਕਹਿੰਦੇ ਇੱਕ ਸੂਰਜ ਦੀ ਇੰਨੀ ਤਾਕਤ ਹੈ, ਜੇ ਹਜ਼ਾਰਾਂ ਸੂਰਜ, 100 ਹਜ਼ਾਰਾਂ ਸੂਰਜ ਚੜ੍ਹ ਜਾਣ ਤਾਂ ਵੀ ਇੰਨੀ ਰੋਸ਼ਨੀ ਹੁੰਦਿਆਂ ਹੋਇਆਂ ਵੀ ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਜੇ ਗਿਆਨ ਨਹੀਂ ਨਾ ਹੈਗਾ, ਇੰਨੇ ਚਾਨਣ ਦੀ ਰੋਸ਼ਨੀ ਦੇ ਵਿੱਚ ਵੀ ਬੰਦਾ ਹਨੇਰੇ 'ਚ ਹੈ, ਕਿਉਂਕਿ ਉਹਦੇ ਓਹਲੇ ਆ ਸਭ ਕੁਝ। ਹੁਣ ਇਸ ਚੀਜ਼ ਨੂੰ ਸਮਝੀਏ ਆਪਾਂ, ਕਿਵੇਂ ਸਮਝੀਏ ਕਿ ਦੇਖੋ ਬੰਦੇ ਨੂੰ ਗਿਆਨ ਨਹੀਂ ਹੈਗਾ। ਹੁਣ ਮੈਨੂੰ ਰੋਟੀ ਨਹੀਂ ਬਣਾਉਣੀ ਆਉਂਦੀ, ਮੈਨੂੰ ਆਟਾ ਨਹੀਂ ਗੁੰਨਣਾ ਆਉਂਦਾ, ਮੇਰੇ ਘਰ ਆਟਾ ਵੀ ਪਿਆ, ਗੈਸ ਵੀ ਪਈ ਹੈ, ਤਵਾ ਵੀ ਪਿਆ, ਹਰ ਇੱਕ ਸਮਾਨ ਉਪਲਬਧ ਹੈ, ਪਰ ਮੈਨੂੰ ਬਣਾਉਣੀ ਨਹੀਂ ਆਉਂਦੀ। ਮੇਰੇ ਕੋਲੇ ਗੁਰ ਨਹੀਂ ਹੈਗਾ, ਇਹ ਗੁਰ ਮੇਰੇ ਕੋਲ ਹੈ ਨਹੀਂ ਰੋਟੀ ਬਣਾਉਣ ਦਾ, ਇਸ ਕਰਕੇ ਮੈਂ ਬਣਾ ਨਹੀਂ ਸਕਦਾ। ਮੇਰੇ ਭਾਵਾਂ ਤੇ ਫਿਰ ਮੈਂ ਭੁੱਖਾ ਹੀ ਮਰਾਂਗਾ। ਮੇਰੇ ਭਾਅ ਦਾ ਕਿੰਨੇ ਹੀ ਸਮਾਨ ਪਿਆ ਭਾਵੇਂ, ਜੇ ਮੈਨੂੰ ਗਿਆਨ ਨਹੀਂ ਹੈਗਾ ਤੇ ਭੁੱਖਾ ਹੀ ਮਰਾਂਗਾ।
ਠੀਕ ਇਸ ਤਰ੍ਹਾਂ ਜੇ ਅਸੀਂ ਗਿਆਨ ਨਹੀਂ ਲੈਣਾ ਚਾਹੁੰਦੇ, ਅਗਿਆਨੀ ਰਹਿਣਾ ਚਾਹੁੰਦੇ ਹਾਂ, ਫਿਰ ਭਾਵੇਂ ਲੱਖਾਂ ਹੀ ਸੂਰਜ ਚੜ੍ਹ ਜਾਣ, ਲੱਖਾਂ ਹੀ ਚੰਦਰਮਾ ਚੜ੍ਹ ਜਾਣ, ਸਾਨੂੰ ਤੇ ਹਨੇਰਾ ਹੀ ਰਹਿਣਾ, ਕਿਉਂਕਿ ਸਾਡੇ ਅੰਦਰ ਹਨੇਰਾ ਪਿਆ, ਸਾਨੂੰ ਗਿਆਨ ਨਹੀਂ ਹੈਗਾ। ਮਹਲਾ ਪਹਿਲਾ। ਨਾਨਕ ਗੁਰੂ ਨ ਚੇਤਨੀ ਮਨ ਆਪਣੇ ਸੁਚੇਤ। ਹੇ ਨਾਨਕ ਜੀ ਕਹਿ ਰਿਹਾ ਹੈ, ਜਿਹੜਾ ਮਨੁੱਖ ਗੁਰੂ ਨੂੰ ਚੇਤੇ ਨਹੀਂ ਕਰਦਾ ਤੇ ਆਪਣੇ ਆਪ ਵਿੱਚ ਚਲਾਕ ਬਣਿਆ ਫਿਰਦਾ, ਮਨ ਆਪਣੇ ਸੁਚੇਤ, ਆਪਣੇ ਆਪ ਨੂੰ ਚਲਾਕ ਸਮਝੀ ਬੈਠਾ ਵੀ ਮੇਰੇ ਵਰਗਾ ਕੋਈ ਨਹੀਂ, ਤੇ ਗੁਰੂ ਦੀ ਗੱਲ ਮੰਨਦਾ ਨਹੀਂ। ਐਸਾ ਜੀਵ ਗੁਰੂ ਜੀ ਕਹਿੰਦੇ ਛੂਟੇ ਤਿਲ ਬੁਆੜ ਜਿਉ ਸੁੰਨੇ ਅੰਦਰ ਖੇਤ। ਜਿਹੜੇ ਬੰਦੇ ਖੇਤੀ ਕਰਦੇ ਆ ਨਾ, ਉਹਨਾਂ ਨੂੰ ਪਤਾ ਹੈ ਤਿਲਾਂ ਦੇ ਵਿੱਚ ਤਿਲ ਹੋਣ, ਜੇ ਮੰਨ ਲਿਆ ਆਪਣੇ ਕਿੱਲੇ ਵਿੱਚ 1000 ਬੂਟਾ ਹੈ, ਇੱਕ ਅੱਧਾ ਬੂਟਾ ਐਸਾ ਹੁੰਦਾ ਹੈ ਉਹਨੂੰ ਫੁੱਲ ਵੀ ਲੱਗਦੇ ਆ, ਫਲ ਵੀ ਲੱਗਦੇ ਆ, ਫਲੀਆਂ ਬਣਦੀਆਂ ਨੇ, ਪਰ ਫਲੀਆਂ ਦੇ ਵਿੱਚ ਤਿਲ ਦੇ ਦਾਣੇ ਨਹੀਂ ਬਣਦੇ। ਉੱਥੇ ਉੱਲੀ ਲੱਗ ਜਾਂਦੀ ਹੈ ਉਹਨਾਂ ਨੂੰ, ਉਹ ਲੱਗਣ ਕਰਕੇ ਸੁਆਹ ਬਣ ਜਾਂਦੀ ਉਹਦੇ ਵਿੱਚ, ਫਲੀਆਂ ਦੀ ਥਾਂ ਉਹਦੇ ਵਿੱਚ ਸੁਆਹ ਹੁੰਦੀ ਹੈ। ਜਿਹੜਾ ਜ਼ਿਮੀਂਦਾਰ ਬੜਾ ਸਿਆਣਾ ਹੁੰਦਾ ਉਹਨੂੰ ਉੱਥੇ ਹੀ ਛੱਡ ਦਿੰਦਾ, ਕਿਉਂਕਿ ਜੇ ਉਹਨੂੰ ਵੱਢੇਗਾ ਤੇ ਦੂਜੇ ਤਿਲਾਂ ਨੂੰ ਖਰਾਬ ਕਰ ਦਊਗੀ ਉਹ। ਐਸ ਕਰਕੇ ਉਸ ਤਿਲਾਂ ਦੇ ਬੂਟੇ ਨੂੰ ਉੱਥੇ ਹੀ ਛੱਡ ਦਿੰਦਾ, ਉਹਨੂੰ ਕਹਿੰਦੇ ਨੇ ਬੁਆੜ ਤਿਲ, ਜਾਣੀ ਬੇਮਤਲਬ ਖਰਾਬ ਹੋਇਆ ਤਿਲ। ਛੂਟੇ ਤਿਲ ਬੁਆੜ ਜਿਉ ਸੁੰਜੇ ਅੰਦਰ ਖੇਤ। ਕਿੰਨਾਂ ਦੀ ਗੱਲ ਕਰ ਰਹੇ ਗੁਰੂ ਜੀ? ਕਹਿੰਦੇ ਜਿਹੜੇ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ, ਜਿਹੜੇ ਆਪਣੇ ਆਪ ਨੂੰ ਜ਼ਿਆਦਾ ਸਿਆਣਾ ਸਮਝਦੇ ਆ ਤੇ ਗੁਰੂ ਨੂੰ ਚੇਤੇ ਵਿੱਚ ਨਹੀਂ ਕਰਦੇ, ਗੁਰੂ ਦੀਆਂ ਗੱਲਾਂ ਨਹੀਂ ਮੰਨਦੇ, ਆਪਣੀਆਂ ਮਾਨਤਾਵਾਂ ਰੱਖੀ ਬੈਠੇ ਆ, ਆਪਣੀਆਂ ਮਾਨਤਾਵਾਂ ਤੇ ਲੋਕਾਂ ਨੂੰ ਚਲਾਈ ਜਾ ਰਹੇ ਆ। ਗੁਰੂ ਜੀ ਕਹਿੰਦੇ ਐਸੇ ਬੰਦੇ ਫਿਰ ਉਹ ਬੁਆੜ ਤਿਲ ਵਰਗੇ ਆ ਤੇ ਮਾਲਕ ਦੀ ਖੇਤੀ ਵਿੱਚ ਉਹ ਬੇਕਾਰ ਨੇ, ਮਾਲਕ ਉਹਨਾਂ ਦਾ ਕੋਈ ਕਦਰ ਨਹੀਂ, ਮਾਲਕ ਦੀ, ਮਾਲਕ ਉਹਨਾਂ ਦੀ ਕੋਈ ਕਦਰ ਨਹੀਂ ਕਰਦਾ, ਖੇਤ ਵਿੱਚ ਸੁੰਨੇ ਹੀ ਰਹਿ ਜਾਂਦੇ ਆ ਉਹ। ਖੇਤੇ ਅੰਦਰ ਛੁੱਟਿਆ ਕਉ ਨਾਨਕ ਸਿਉ ਨਾਹਾ। ਗੁਰੂ ਜੀ ਕਹਿੰਦੇ ਉਹ ਬੇਸ਼ੱਕ ਉਹਦੇ ਵਿੱਚ ਸਭ ਕੁਝ ਹੋਵੇ, ਪਰ ਉਹ ਉਸੇ ਪੈਲੀ ਦੇ ਵਿੱਚ ਨਖਸਮੇ ਪਏ ਰਹਿੰਦੇ ਆ। ਜਿਵੇਂ ਬੁਆੜ ਤਿਲ ਨੂੰ ਕੋਈ ਨਹੀਂ ਵੱਢਦਾ, ਇਸ ਤਰ੍ਹਾਂ ਹੀ ਉਹ ਪਰਮਾਤਮਾ ਦੀ ਇਸ ਸਿਸਟਮ ਦੇ ਵਿੱਚ ਬੇਕਾਰ ਬਣੇ ਰਹਿੰਦੇ ਆ। ਫਲੀਆਂ ਫੁੱਲੀਆਂ ਬਪੜੇ ਪੀ ਤਨ ਵਿੱਚ ਸੁਆਹ। ਉਹ ਬੂਟੇ ਮੌਲਦੇ ਵੀ ਹੈ, ਉਹਨਾਂ ਨੂੰ ਫੁੱਲ ਵੀ ਲੱਗਦੇ ਆ, ਉਹਨਾਂ ਨੂੰ ਫਲੀਆਂ ਵੀ ਲੱਗਦੀਆਂ, ਪਰ ਫਲੀਆਂ ਵਿੱਚ ਸੁਆਹ ਹੁੰਦੀ ਹੈ। ਇਸ ਤਰ੍ਹਾਂ ਹੀ ਜਿਹੜਾ ਬੰਦਾ ਪਰਮਾਤਮਾ ਨੂੰ ਯਾਦ ਨਹੀਂ ਕਰਦਾ ਤੇ ਆਪਣੀਆਂ ਸਿਆਣਪਾਂ ਨੂੰ ਅੱਗੇ ਰੱਖਦਾ ਨਾ, ਚਲਾਕੀਆਂ ਕਰਦਾ ਗੁਰੂ ਨਾਲ, ਗੁਰੂ ਜੀ ਕਹਿੰਦੇ ਬੁਆੜ ਤਿਲ ਵਰਗਾ, ਫਿਰ ਉਹਦੇ ਅੰਦਰ ਸੁਆਹ ਹੈ, ਬਾਹਰੋਂ ਠੀਕ ਹੈ, ਉਹ ਸਾਨੂੰ ਦੇਖਣ ਨੂੰ ਲੱਗ ਰਿਹਾ ਵੀ ਬੜਾ ਤਕੜਾ ਹੈ ਤਾਂ ਬੜਾ ਧਾਰਮਿਕ ਬੰਦਾ ਹੈ, ਪਰ ਅੰਦਰ ਉਹਦੇ ਖੋਟ ਹੈ, ਸੁਆਹ ਹੈ, ਅੰਦਰ ਕਾਲਖ ਹੈ।
ਦੇਖੋ ਮੇਰੇ ਮਾਲਕ ਗੁਰੂ ਨਾਨਕ ਸਾਹਿਬ ਜੀ ਨੇ ਕੈਸੀ ਬਾਣੀ ਸਾਨੂੰ ਦਿੱਤੀ ਹੈ, ਅਸੀਂ ਪੜ੍ਹੀਏ ਤੇ ਆਪਣੇ ਜੀਵਨ ਨੂੰ ਭਾਵੇਂ ਸੈਕਿੰਡਾਂ ਵਿੱਚ ਬਦਲ ਦਈਏ। ਗੁਰੂ ਜੀ ਕਹਿੰਦੇ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਪਾਰ। ਪਰ ਅਸੀਂ ਬਾਣੀ ਨਾਲ ਜੁੜੇ ਨਹੀਂ, ਅਸੀਂ ਬਾਣੀ ਨਾਲ ਨਹੀਂ ਜੁੜੇ, ਤਾਂ ਕਰਕੇ ਦੇਵਤੇ ਨਹੀਂ ਬਣ ਸਕੇ। ਅਸੀਂ ਤੇ ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ, ਅਸੀਂ ਤੇ ਉਸ ਪਾਸੇ ਤੁਰੇ ਹੋਏ ਹਾਂ। ਮੁੜੀਏ, ਵਾਪਸ ਆ ਜਾਓ, ਜਿਹਨੇ ਦੇਵਤਾ ਬਣਨਾ ਹੈ ਗੁਰੂ ਦੀ ਬਾਣੀ ਨਾਲ ਜੁੜੋ। ਸੋ ਆਓ ਪੌੜੀ ਦਾ ਵਿਚਾਰ ਕਰਦੇ ਹਾਂ। ਪੌੜੀ ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਉਸ ਮਾਲਕ ਨੇ ਇਸ ਸੰਸਾਰ ਨੂੰ ਆਪ ਹੀ ਬਣਾਇਆ ਤੇ ਆਪ ਹੀ ਫਿਰ ਆਪਣਾ ਨਾਵਣਾ ਵਡਿਆਈ ਇਹ ਵੀ ਉਹਨੇ ਕਾਇਮ ਕੀਤੀ ਹੈ, ਇਹ ਵੀ ਉਹਦਾ। ਯਾਨੀ ਮਾਲਕ ਨੇ ਇਸ ਆਕਾਰ ਨੂੰ ਵੀ ਘੜਿਆ ਤੇ ਇਸ ਆਕਾਰ ਦੇ ਘੜੇ ਹੋਏ ਆਕਾਰ ਨੂੰ ਚਲਾਉਣ ਵਾਸਤੇ ਸਿਸਟਮ ਵੀ ਦਿੱਤਾ ਹੈ ਕਿ ਉਸ ਸਿਸਟਮ ਵਿੱਚ ਚੱਲੇ। ਦੋਏ ਕੁਦਰਤ ਸਾਜੀਏ ਕਰ ਆਸਣ ਡਿਠੋ ਚਾਓ। ਫਿਰ ਉਹਨੇ ਆਪਣੇ ਵਿੱਚੋਂ ਇਹ ਕੁਦਰਤ ਬਣਾਤੀ। ਦੇਖੋ ਇੱਥੇ ਸਮਝ ਆਏਗੀ ਇੱਕ ਓੰਕਾਰ ਦੀ ਜਿਹੜੀ ਥਿਉਰੀ ਹੈ। ਉਹਨੇ ਆਪਣੇ ਵਿੱਚੋਂ ਇਹ ਕੁਦਰਤ ਬਣਾ ਦਿੱਤੀ, ਯਾਨੀ ਇਹ ਸਾਰਾ ਆਕਾਰ ਬਣਾ ਦਿੱਤਾ ਤੇ ਆਪ ਫਿਰ ਇਸ ਆਕਾਰ ਦੇ ਵਿੱਚ ਬੈਠ ਗਿਆ, ਆਪ ਇਸ ਆਕਾਰ ਵਿੱਚ ਰਮ ਗਿਆ। ਹੁਣ ਇੱਥੋਂ ਕਲੀਅਰ ਹੁੰਦੀ ਹੈ ਸਾਰੀ ਜਿਹੜੀ ਆਪਾਂ ਕਹਿੰਦੇ ਨਾ ਇੱਕ ਓੰਕਾਰ, ਅਸੀਂ ਕਹਿੰਦੇ ਜੀ ਰੱਬ ਨੇ ਸਾਨੂੰ ਬਣਾਇਆ, ਇਹਦਾ ਮਤਲਬ ਰੱਬ ਨੇ ਬਣਾਇਆ, ਰੱਬ ਕਿਤੇ ਸੱਤ ਅਸਮਾਨਾਂ ਤੇ ਬੈਠਾ, ਅਸੀਂ ਇੱਥੇ ਬੈਠੇ ਹਾਂ ਤੇ ਅਸੀਂ ਉਹਨੂੰ ਭਾਲਦੇ ਫਿਰਦੇ ਹਾਂ, ਉਹ ਤੇਰੇ ਨਾਲ ਹੈ। ਫਿਰ ਇੱਥੋਂ ਸਮਝ ਪਏਗਾ ਦੋਏ ਕੁਦਰਤ ਸਾਜੀਏ ਕਰ ਆਸਣ ਬੈਠੋ ਚਾਉ। ਉਹਨੂੰ ਕੋਈ ਫਿਕਰ ਜਾਂ ਨਹੀਂ ਸਾਡੇ ਵਾਂਗੂ, ਸਾਨੂੰ ਫਿਕਰ ਹੈ ਨਾ ਹਰ ਇੱਕ ਚੀਜ਼ ਦਾ, ਉਹਨੂੰ ਕੋਈ ਫਿਕਰ ਨਹੀਂ, ਉਹ ਬੇਪਰਵਾਹ ਹੈ ਤੇ ਸਾਡੇ ਅੰਦਰ ਵਸ ਰਿਹਾ, ਹਮੇਸ਼ਾ ਸਾਨੂੰ ਚਲਾ ਰਿਹਾ। ਦਾਤਾ ਕਰਤਾ ਆਪ ਤੂੰ, ਤੁਸ ਦੇਵੈ ਕਰੇ ਪਸਾਓ। ਤੂੰ ਆਪ ਹੀ ਪਰਸਨ ਹੋ ਕੇ ਸਾਨੂੰ ਸਭ ਕੁਝ ਦੇ ਰਿਹਾ, ਦਾਤਾ ਦੇਣ ਵਾਲਾ ਵੀ ਤੂੰ ਹੈ ਤੇ ਸਾਨੂੰ ਬਣਾਉਣ ਵਾਲਾ ਵੀ ਤੂੰ ਹੀ ਹੈ, ਤੇ ਇਹ ਸਾਨੂੰ ਬਣਨ ਵਾਲੀ ਜਿਹੜੀ ਦਾਤ ਮਿਲੀ ਹੋਈ ਹੈ ਇਹ ਵੀ ਤੇਰੀ ਕਿਰਪਾ ਹੀ ਹੈ, ਅਸੀਂ ਬਣ ਗਏ, ਇਹ ਵੀ ਤੇਰੇ ਕਰਕੇ ਹੀ ਹੈ। ਤੂੰ ਜਾਣਾਈ ਸਭ ਸਹਿ ਦੇ ਲੈਸੈ ਜਿੰਦ ਕਵਾਓ। ਤੂੰ ਸਭਨਾ ਜੀਆਂ ਦਾ ਜਾਣਨਹਾਰ ਹੈ, ਕਿਉਂਕਿ ਜਦੋਂ ਹੈ ਹੀ ਸਾਡੇ ਵਿੱਚ ਤੇ ਅਸੀਂ ਉਹਦੇ ਵਿੱਚ ਹਾਂ ਤੇ ਸਾਨੂੰ ਜਾਣਦਾ, ਹਰ ਇੱਕ ਤਰ੍ਹਾਂ ਜਾਣਦਾ। ਤੇ ਇਹ ਵੀ ਪੱਕਾ ਹੈ ਨਿਯਮ ਕਿ ਸਾਨੂੰ ਜਿੰਦ ਦਿੰਦਾ ਵੀ ਹੈ ਤੇ ਇਹਦੇ ਵਿੱਚੋਂ ਜਿੰਦ ਵਾਪਸ ਵੀ ਲੈ ਲੈਂਦਾ। ਯਾਨੀ ਇਹ ਸ਼ਕਤੀ ਸਾਡੇ ਅੰਦਰ ਆਈ ਹੈ ਤੇ ਇਹ ਸ਼ਕਤੀ ਸਾਡੇ ਵਿੱਚੋਂ ਵਾਪਸ ਵੀ ਲੈ ਲੈਂਦਾ। ਤੇ ਅਸੀਂ ਨਿਸ਼ਕਿਰਿਆ ਹੋ ਜਾਂਦੇ ਹਾਂ, ਕੁਦਰਤ ਵਿੱਚੋਂ ਬਣੇ ਹੋਏ ਸਰੀਰ ਕੁਦਰਤ ਵਿੱਚ ਰਲ ਜਾਂਦੇ ਆ। ਕਰ ਆਸਣ ਡਿਠੋ ਚਾਓ। ਐ ਮੇਰੇ ਮਾਲਕਾ, ਤੂੰ ਇਸ ਕੁਦਰਤ ਵਿੱਚ ਬੈਠ ਕੇ ਤੇ ਫਿਰ ਇਹ ਬੇਪਰਵਾਹ ਹੋ ਕੇ ਇਸ ਕੁਦਰਤ ਨੂੰ ਚਲਾ ਰਿਹਾ, ਉਹਨੂੰ ਫਿਕਰ ਨਹੀਂ ਹੈ। ਸਾਡੇ ਖਲ ਜਗਣਾ ਫਿਕਰ ਇਹ ਸਾਰੇ ਸਾਨੂੰ ਹੈ। ਹੁਣ ਜਦੋਂ ਇਹ ਗੱਲ ਗੁਰੂ ਜੀ ਸਾਨੂੰ ਸਮਝਾਉਂਦੇ ਕਿ ਪ੍ਰਮਾਤਮਾ ਦਾ ਆਹ ਗੁਣ ਹੈ, ਅਸੀਂ ਵੀ ਫਿਰ ਸੋਚੀਏ ਨਾ ਵੀ ਅਸੀਂ ਵੀ ਉਸ ਪਰਮਾਤਮਾ ਦੇ ਰਾਹ ਪੈਣਾ, ਅਸੀਂ ਵੀ ਆਪਣੇ ਅੰਦਰ ਇਹ ਗੁਣ ਲੈ ਕੇ ਆਈਏ, ਇਹ ਖਲ ਜਗਣ ਛੱਡੀਏ। ਜਿੰਨੇ ਅਸੀਂ ਸਾਰਾ ਦਿਨ ਤ੍ਰਿਸ਼ਨਾ ਦੇ ਅਧੀਨ ਜਲ ਰਹੇ ਹਾਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਸਾਡੇ ਤੇ ਹਾਵੀ ਰਹਿੰਦੇ ਹੈ, ਇਹਨਾਂ ਤੋਂ ਬਚਣ ਦੀ ਕੋਸ਼ਿਸ਼ ਕਰਦੇ ਰਹੀਏ। ਇਹ ਹੈ ਆਸਾ ਦੀ ਵਾਰ ਦੀ ਪਹਿਲੀ ਪੌੜੀ, ਜਿੱਥੇ ਗੁਰੂ ਜੀ ਨੇ ਗੁਰੂ ਦਾ ਧੰਨਵਾਦ ਕੀਤਾ ਕਿ ਗੁਰੂ ਤੋਂ ਬਿਨਾਂ ਹਨੇਰਾ ਹੈ। ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ। ਗਿਆਨ ਤੋਂ ਬਿਨਾਂ ਹਨੇਰਾ ਹੈ, ਹਨੇਰਾ। ਇੱਕ ਬੰਦਾ ਆਪਣੇ ਕਮਰੇ ਨੂੰ ਬੰਦ ਕਰੀ ਬੈਠਾ, ਸਾਰੇ ਕਿਤੇ ਪਰਦੇ ਲਾ ਲਏ, ਏਸੀ ਲਾ ਕੇ ਅੰਦਰ ਸੁੱਤਾ ਪਿਆ। 11 ਵਜੇ ਆ ਦਿਨ ਦੇ, ਉਹਨੂੰ ਕੋਈ ਬੰਦਾ ਬੋਲ ਮਾਰੇ ਬਾਹਰੋਂ, ਕੋਈ ਉੱਠ ਖੜ੍ਹ ਹੋਣ ਤੇ 11 ਵੱਜ ਗਏ ਦਿਨ ਦੇ, ਉਹ ਕਹਿੰਦਾ ਕਿੱਥੇ ਹਨੇਰਾ ਪਿਆ, ਹਨੇਰਾ ਪਿਆ। ਗਿਆਨ ਤੋਂ ਬਿਨਾਂ ਹਨੇਰਾ ਹੈ। ਜੇ ਗਿਆਨ ਹੈ ਤੇ ਸਭ ਕੁਝ ਹੈ। ਗੁਰੂ ਦਾ ਗਿਆਨ ਲੈਣਾ ਕਰੀਏ, ਬਾਣੀ ਆਪ ਪੜ੍ਹਨੀ ਕਰੀਏ ਤੇ ਆਪ ਸਮਝੀਏ ਬਾਣੀ ਨੂੰ, ਤਾਂ ਜਾ ਕੇ ਇਹ ਗੱਲ ਬਣਨੀ ਹੈ। ਸੋ ਇਸ ਤਰ੍ਹਾਂ ਬਾਣੀ ਨੂੰ ਆਪਾਂ ਵਿਚਾਰਨਾ ਹੈ। ਅੱਜ ਆਪਾਂ ਇੱਕ ਪੌੜੀ ਦਾ ਵਿਚਾਰ ਕਰਿਆ, ਲੜੀਵਾਰ ਅਸੀਂ ਆਪਾਂ ਆਸਾ ਦੀ ਵਾਰ ਦਾ ਵਿਚਾਰ ਕਰਾਂਗੇ।